ਇਹ ਤਾਜ਼ਾ ਤਸਵੀਰਾਂ ਕੁੱਲੂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜ਼ਿਲ੍ਹੇ ਦੇ ਵਿੱਚ ਬੀਤੀ ਰਾਤ ਤੋਂ ਰੁਕ-ਰੁਕ ਕੇ ਮੀਂਹ ਜਾਰੀ ਹੈ। ਭਾਰੀ ਮੀਂਹ ਦੇ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਵੀ ਕਈ ਸੜਕਾਂ ਬੰਦ ਹੋ ਗਈਆਂ ਨੇ। ਇਹ ਹੈਰਾਨ ਕਰ ਦੇਣ ਵਾਲਾ ਮੰਜ਼ਰ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਇਹ ਰੈਸਕਿਊ ਆਪਰੇਸ਼ਨ ਵੀ ਉੱਥੇ ਲੋਕਾਂ ਨੂੰ ਉੱਥੇ ਲੈ ਕੇ ਜਾਇਆ ਜਾ ਰਿਹਾ, ਬਚਾਇਆ ਜਾ ਰਿਹਾ ਕਿ ਕਿਤੇ ਇਹ ਜਿਹੜਾ ਹੜ੍ਹ ਆਇਆ ਉਸ ਦੇ ਵਿੱਚ ਕੋਈ ਲੋਕ ਜਿਹੜੇ ਨੇ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਪਹੁੰਚੇ। ਉੱਥੇ ਹੀ ਲੁਹਰੀ ਦੇ ਨੇੜੇ ਕਰਸ਼ਾ ਦੇ ਵਿੱਚ ਨਾਲੇ ਦੇ ਵਿੱਚ ਹੜ੍ਹ ਆਇਆ, ਜਿਸ ਕਰਕੇ ਇੱਕ ਵਾਹਨ ਦੇ ਦੱਬ ਜਾਣ ਦੀ ਵੀ ਜਾਣਕਾਰੀ ਮਿਲੀ ਹੈ। ਉੱਥੇ ਹੀ ਕਈ ਥਾਵਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ, ਰਾਸ਼ਟਰੀ ਰਾਜਮਾਰਗ ਬੰਦ ਕਰ ਦਿੱਤੇ ਗਏ ਨੇ। ਤਾਂ ਭਾਰੀ ਮੀਂਹ ਦੇ ਕਰਕੇ ਨਦੀਆਂ ਤੇ ਨਾਲੇ ਭਰ ਚੁੱਕੇ ਨੇ, ਜਿੱਥੇ ਕਿ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਮੌਸਮ ਵਿਭਾਗ ਨੇ ਵੀ ਅੱਜ ਕੁੱਲੂ ਜ਼ਿਲ੍ਹੇ ਦੇ ਵਿੱਚ ਪੀਲਾ ਅਲਰਟ ਜਾਰੀ ਕੀਤਾ। ਮੰਡੀ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਬੱਦਲ ਫਟਣ ਦੀ ਘਟਨਾ ਦਰਜ ਕੀਤੀ ਗਈ ਹੈ। ਕਈ ਮੌਤ ਜਿਹੜੀ ਲੋਕਾਂ ਦੀ ਹੋਈਆਂ ਨੇ, ਕਈ ਲੋਕ ਲਾਪਤਾ ਹੋਏ ਨੇ। ਘਰਾਂ ਦੇ ਉੱਤੇ ਜਿਹੜਾ ਲੈਂਡਸਲਾਈਡ ਹੋਈ ਹੈ, ਖੌਫਨਾਕ ਇਹ ਤਸਵੀਰਾਂ ਦੇਖ ਸਕਦੇ ਹੋ। ਚਾਰ ਥਾਵਾਂ, ਲਗਭਗ ਚਾਰ ਥਾਵਾਂ ਦੇ ਉੱਤੇ ਬੱਦਲ ਫਟਿਆ। ਹੁਣ ਤੱਕ ਇੱਕ ਦੀ ਮੌਤ ਵੀ ਹੋ ਚੁੱਕੀ ਹੈ, ਲਾਪਤਾ ਕਈ ਲੋਕ ਹੋਏ ਨੇ। ਦੇਖ ਸਕਦੇ ਹੋ ਕਿ ਕਿਵੇਂ ਲਗਾਤਾਰ ਬਿਜਲੀ ਕੜਕਦੀ ਹੋਈ ਨਜ਼ਰ ਆ ਰਹੀ ਹੈ। ਵਹਾਅ ਜਿਹੜਾ ਇੰਨਾ ਤੇਜ਼ ਸੀ ਕਿ ਲੋਕ ਵਹਿ ਜਾਂਦੇ ਨੇ, ਲੋਕਾਂ ਦੇ ਘਰ ਜਿਹੜੇ ਨੇ ਤਬਾਹ ਹੋ ਜਾਂਦੇ ਨੇ। ਇੰਨੀ ਮਿਹਨਤ ਦੇ ਨਾਲ, ਜਮ੍ਹਾਂ ਪੂੰਜੀ ਦੇ ਨਾਲ ਇੱਕ ਇੱਕ ਜਿਹੜਾ ਹੈ ਚੀਜ਼ ਜੋੜ ਕੇ ਘਰ ਨੂੰ ਬਣਾਇਆ ਹੋਵੇਗਾ, ਇੰਨੀ ਮਿਹਨਤ ਕਰਕੇ ਘਰ ਨੂੰ ਬਣਾਇਆ ਹੋਵੇਗਾ, ਤਾਂ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਅੱਖਾਂ ਦੇ ਸਾਹਮਣੇ ਰੁੜਦਾ ਹੋਇਆ ਜਦੋਂ ਦਿਖਾਈ ਦਿੰਦਾ ਤਾਂ ਦਿਲ ਟੁੱਟ ਜਾਂਦਾ। ਉੱਥੋਂ ਦੇ ਲੋਕ ਆਪਣੀ ਅੱਖਾਂ ਦੇ ਨਾਲ ਜਿਹੜਾ ਇਹ ਮੰਜ਼ਰ ਦੇਖ ਰਹੇ ਹੋਣਗੇ, ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੋਏਗੀ ਇਹ ਤਾਂ ਉਹਨਾਂ ਨੂੰ ਹੀ ਪਤਾ ਹੈ। ਤਾਂ ਰੈਸਕਿਊ ਆਪਰੇਸ਼ਨ ਦਾ ਕੰਮ ਹਾਲੇ ਤੱਕ ਜਾਰੀ ਹੈ। ਮੀਂਹ ਦੇ ਕਰਕੇ ਬਹੁਤ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਘਰ ਤਬਾਹ ਹੋਏ ਨੇ ਤੇ ਅਜਿਹੇ ਦੇ ਵਿੱਚ ਹੀ ਪ੍ਰਸ਼ਾਸਨ ਦੀ ਜਿਹੜੀ ਮੁਸਤੈਦੀ ਉਹਨਾਂ ਦੇ ਵੱਲੋਂ ਵਰਤੀ ਜਾ ਰਹੀ ਹੈ। ਰੈਸਕਿਊ ਆਪਰੇਸ਼ਨ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਸੀ, ਲੇਕਿਨ ਜੋ ਲੋਕ ਇਸ ਮੀਂਹ ਕਰਕੇ ਲਾਪਤਾ ਹੋਏ ਉਹਨਾਂ ਨੂੰ ਫਿਲਹਾਲ ਦੇ ਲਈ ਲੱਭਣ ਦੀ ਕੋਸ਼ਿਸ਼ ਜਾਰੀ ਹੈ, ਪਰ ਕੁਝ ਵੀ ਹਾਲੇ ਪਤਾ ਨਹੀਂ ਲੱਗ ਰਿਹਾ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਹੋਰ ਵੀ ਲੋਕ ਜਿਨ੍ਹਾਂ ਦੀ ਜਾਨ ਗਈ ਹੋ ਸਕਦੀ ਹੈ, ਲੇਕਿਨ ਇੱਕ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇੱਕ ਖੌਫਨਾਕ ਮੰਜ਼ਰ ਕੁੱਲੂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਬੀਤੀ ਰਾਤ ਰੁਕ ਰੁਕ ਕੇ ਮੀਂਹ ਜਾਰੀ ਸੀ, ਜਿਸ ਤੋਂ ਬਾਅਦ ਜਦੋਂ ਹੜ੍ਹ ਦੇਖਣ ਨੂੰ ਮਿਲਦਾ, ਉੱਥੇ ਹੀ ਭਾਰੀ ਮੀਂਹ ਦੇ ਕਰਕੇ ਨਦੀਆਂ ਤੇ ਨਾਲੇ ਭਰ ਭਰ ਜਾਂਦੇ ਨੇ ਤੇ ਉੱਥੇ ਹੀ ਕਈ ਥਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਰਾਸ਼ਟਰੀ ਰਾਜਮਾਰਗ ਵੀ ਬੰਦ ਕਰ ਦਿੱਤਾ ਗਿਆ ਹੈ। ਨਾਲ ਹੀ ਆਨੀ ਉਪਮੰਡਲ ਲੁਹਰੀ ਦੇ ਕੋਲ ਕਾਰਸ਼ਾ ਦੇ ਵਿੱਚ ਨਾਲੇ ਦੇ ਵਿੱਚ ਜਿਹੜੀ ਬਾੜ ਆਈ ਹੈ, ਜਿਸ ਕਰਕੇ ਇੱਕ ਗੱਡੀ ਦੇ ਦੱਬਣ ਦੀ ਵੀ ਸੂਚਨਾ ਸਾਹਮਣੇ ਆ ਰਹੀ ਹੈ। ਅੱਖਾਂ ਦੇ ਸਾਹਮਣੇ ਉਹਨਾਂ ਦੇ ਵੱਲੋਂ ਇਹ ਦੇਖਿਆ ਗਿਆ ਹੈ, ਆਪਣੀ ਜਾਨ ਬਚਾਉਣ ਦੇ ਲਈ ਵੀ ਸੁਰੱਖਿਅਤ ਥਾਵਾਂ ਦੇ ਉੱਤੇ ਉਹਨਾਂ ਦੇ ਵੱਲੋਂ ਜਾਇਆ ਜਾ ਰਿਹਾ। ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਉੱਤੇ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਇੱਕ ਵਾਰ ਦੁਬਾਰਾ ਇਸ ਖੌਫਨਾਕ ਮੰਜ਼ਰ ਦਾ ਰੁਖ ਕਰ ਲੈਂਦੇ ਹਾਂ।